ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਮੈਂ ਅੱਜ ਪਹੁੰਚਿਆ ਫਤਿਹਗੜ੍ਹ ਸਾਹਿਬ, ਜਿੱਥੇ ਕਿ ਤੁਸੀਂ ਵੇਖ ਸਕਦੇ, ਤੁਹਾਨੂੰ ਦਿਖਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਪਹੁੰਚ ਪਹੁੰਚ ਰਹੇ ਨੇ। ਤੇ ਕੱਲ ਤੋਂ ਜਿਹੜਾ ਸ਼ਹੀਦੀ ਦਿਹਾੜਾ ਆਪਣਾ ਸਟਾਰਟ ਹੋ ਚ- ਹੋ ਜਾਣਾ ਜੀ ਇੱਥੇ ਫਤਿਹਗੜ੍ਹ ਸਾਹਿਬ। ਤੇ ਅੱਜ ਆਈ ਚਮਕੌਰ ਸਾਹਿਬ ਦੀ ਸਭਾ ਤੇ ਨਗਰ ਕੀਰਤਨ ਵੀ, ਪਾਲਕੀ ਸਾਹਿਬ ਵੀ ਰਸਤੇ ਦੇ ਵਿੱਚ ਆ ਰਹੀ ਹੈ ਇੱਕ। ਤੇ ਨਾ ਇਸ ਜਗ੍ਹਾ ਤੇ ਪਿੰਡ ਰੌਣੀ ਕਲਾਂ ਤੋਂ ਲੰਗਰ ਆਇਆ ਹੋਇਆ ਗੰਨੇ ਦੇ ਰਸ ਦਾ। ਆਹ ਦੇਖੋ ਜੀ, ਕਾਰ ਖੜੀ ਆ ਬਾਈਆਂ ਦੀ, ਗੰਨੇ ਦੇ ਰਸ ਦਾ ਲੰਗਰ ਆ ਰੌਣੀ ਕਲਾਂ ਸਮੂਹ ਇਲਾਕਾ ਨਿਵਾਸੀ ਦੇ ਸਹਿਯੋਗ ਨਾਲ। ਹਾਂਜੀ, ਸਾਰੇ ਸਹਿਯੋਗ ਨਾਲ ਹੁੰਦਾ ਜੀ ਕੰਮ ਇਹ। ਤੇ ਇੱਥੇ ਬਾਈ ਖੜੇ ਨੇ ਵੀਰ ਇਹ ਜਿਹੜੇ ਸੇਵਾ ਕਰਦੇ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਆਪਣਾ ਪਿੰਡ ਵੀਰੇ ਰੌਣੀ ਆ ਤੁਹਾਡਾ? ਹਾਂਜੀ, ਅੱਛਾ ਜੀ, ਇਹ ਲੰਗਰ ਕਿੰਨੇ ਟਾਈਮ ਤੋਂ ਲੈ ਕੇ ਆਉਂਦੇ ਹੋ ਤੁਸੀਂ ਇਸ ਜਗ੍ਹਾ ਤੇ?
ਰੌਣੀ ਕਲਾਂ ਜੀ। ਇਹ ਸੰਨ ਚੁਰਾਨਵੇਂ ਤੋਂ ਚੱਲ ਰਿਹਾ ਜੀ ਇਹ। ਲਗਭਗ ਜੇ ਸਾਡੇ ਹਿਸਾਬ ਨਾਲ ਇਹ ਇੰਡੀਆ ਦਾ ਪਹਿਲੀ ਗੰਨੇ ਦੇ ਰਸ ਦਾ ਲੰਗਰ ਹੈ।
ਅੱਛਾ ਜੀ,
ਹਾਂਜੀ,
ਇਹ ਵੀ ਚੁਰਾਨਵੇਂ ਤੋਂ ਚੱਲ ਰਿਹਾ, ਹੁਣ ਦੇਖ ਲਓ ਜੀ ਦੋ ਹਜ਼ਾਰ ਚੌਵੀ ਚੱਲ ਰਿਹਾ ਇਹ ਇਹ ਲਾ ਲਓ ਹਿਸਾਬ।
ਚੁਰਾਨਵੇਂ, ਆਲਮੋਸਟ ਤੀਹ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ।
ਹਾਂਜੀ ਹਾਂਜੀ, ਤੀਹ ਸਾਲ ਦੇ ਕਰੀਬ ਹੋ ਚੁੱਕੇ ਨੇ।
ਹਾਂਜੀ,
ਤੇ ਆਏ ਸਾਲ ਆਉਂਦੇ ਫਿਰ ਹੈ ਜੀ?
ਹਰੇਕ ਸਾਲ ਆਉਂਦੇ ਆ ਜੀ।
ਇਹ ਤੁਹਾਡੇ ਕ- ਫਿਰ ਲਗਾਤਾਰ ਕਈ ਦਿਨ ਲਾਉਂਦੇ ਹੋਣਗੇ ਤੁਸੀਂ?
ਤਕਰੀਬਨ ਜੀ ਪੰਜ ਛੇ ਦਿਨ ਲਾ ਜਾਂਦੇ ਆ, ਪੰਜ ਛੇ ਦਿਨ ਲੱਗ ਜਾਂਦੇ ਆ ਜੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਪੰਜ ਛੇ ਦਿਨ ਤਾਂ ਹਮੇਸ਼ਾ ਹਰੇਕ ਸਾਲ ਲੱਗਦੇ ਉਹ ਲੱਗਦੇ ਆ।
ਠੀਕ ਹੈ ਜੀ,
ਡਿਪੈਂਡ ਕਰਦਾ ਜੀ, ਗੰਨਾ ਜਦੋਂ ਤੱਕ ਖਤਮ ਹੁੰਦਾ ਉਦੋਂ ਤੱਕ ਜਾਂਦੇ ਆ, ਉਸ ਤੋਂ ਬਾਅਦ ਜਾਂਦੇ ਆ।
ਠੀਕ ਹੈ ਜੀ,
ਤਕਰੀਬਨ ਪੰਜ ਛੇ ਦਿਨ ਤਾਂ ਲੱਗਦੇ ਹੀ ਆ ਸਾਡੇ।
ਠੀਕ ਹੈ ਜੀ। ਪੰਜ ਛੇ ਦਿਨ ਕਹਿੰਦੇ ਨੇ ਵੀਰੇ, ਕਹਿੰਦੇ ਲੰ- ਲੰਗਰ ਚੱਲੀ ਜਾਂਦਾ ਗੰਨੇ ਦੇ ਰਸ ਦਾ, ਫਿਰ ਕਾਫੀ ਟਰਾਲੀਆਂ ਲੱਗ ਜਾਂਦੀਆਂ ਹੋਣਗੀਆਂ ਜੀ।
ਹਾਂ ਜੀ ਹਾਂ, ਘੱਟੋ ਘੱਟ ਨੌ ਦਸ ਟਰਾਲੀਆਂ ਲੱਗ ਜਾਂਦੀਆਂ ਜੀ ਸਾਡੀਆਂ।
ਅੱਛਾ ਜੀ, ਫਿਰ ਗੰਨਾ ਵੀਰੇ ਆਪਣੇ ਸਾਂਝਾ ਹੀ ਹੁੰਦਾ ਜੀ ਸਾਰਿਆਂ ਦਾ
ਹਾਂ ਜੀ ਹਾਂ। ਹਾਂ ਜੀ ਹਾਂ,
ਹਾਂਜੀ, ਇਲਾਕਾ
ਵੀ ਆਪਣਾ ਅਲੱਗ ਅਲੱਗ?
ਇਲਾਕਾ ਨਿਵਾਸੀ।
ਨਿਵਾਸੀਆਂ ਦੀ ਬਹੁਤ ਯੋਗਦਾਨ ਆ ਇਸ ਦੇ ਵਿੱਚ, ਸਾਡੇ ਨਾਲ ਆਲੇ ਦੁਆਲੇ ਦੇ ਪਿੰਡਾਂ ਦਾ ਕਾਫੀ ਯੋਗਦਾਨ ਹੈ ਇਸ ਇਸ ਲੰਗਰ ਦੇ ਵਿੱਚ।
ਅੱਛਾ ਜੀ, ਦੇਖੋ ਜੀ, ਇਹ ਵੀ ਬਹੁਤ ਵੱਡੀ ਸੇਵਾ ਜਿਹੜੀ ਸੇਵਾ ਨਿਭਾ ਰਹੇ ਨੇ ਵੀਰ ਇਹ ਪਿੰਡ ਰੌਣੀ ਕਲਾਂ ਤੋਂ ਆ ਕੇ ਹੈ ਜੀ। ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਹੁੰਦਾ ਜੀ, ਇਹ ਇਕੱਲਾ ਤਾਂ ਕਰ ਨਹੀਂ ਸਕਦਾ ਕੋਈ, ਹੈ ਨਾ ਜੀ?
ਹਾਂ
ਬਿਲਕੁਲ ਜੀ,
ਬਾਕੀ
ਜੀ ਹਾਂ, ਬਿਲਕੁਲ।
ਬਿਲਕੁਲ।
ਇਹ ਵਾਹਿਗੁਰੂ ਕਰਨੇ ਕਰਾਉਣ ਵਾਲਾ ਤਾਂ ਉਹੀ ਆਈ ਹੈ ਇਹ, ਹੈ ਜੀ।
ਹਾਂ ਜੀ ਹਾਂ,
ਹਾਂਜੀ ਹਾਂਜੀ,
ਦੇਖੋ ਉਹਨਾਂ ਦੀਆਂ ਸਾਥਾਂ ਦੇ ਨਾਲ ਅੱਜ ਇਹ ਕਰ ਰਿਹਾ ਆਪਾਂ,
ਬਿਲਕੁਲ ਬਿਲਕੁਲ।
ਬਿਲਕੁਲ ਜੀ,
ਉਹਨਾਂ ਦੇ ਪ੍ਰਣਾਮ ਆ, ਉਹਨਾਂ ਦੇ ਅੱਗੇ ਅੱਜ ਆਪਣਾ ਸਿਰ ਝੁਕਦਾ ਏ, ਹੈ ਜੀ। ਤੇ ਅੱਜ ਆਪਾਂ ਸੇਵਾ ਕਰਦੇ ਆ, ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਛਕਾਉਂਦੇ ਆ, ਜਿਵੇਂ ਕਿ ਕੋਈ ਪਿਆਸਾ ਹੁੰਦਾ ਉਹਨੂੰ ਰਸ ਪਿਆਉਂਦੇ ਜੀ, ਹੈ
ਬਿਲਕੁਲ ਜੀ, ਬਿਲਕੁਲ।
ਹਾਂ ਜੀ ਹਾਂ, ਬਿਲਕੁਲ।
ਜੀ। ਕੋਈ ਦੁੱਧ ਦਾ ਲੰਗਰ ਲਾਉਂਦਾ, ਕੋਈ ਕਾਸੇ ਦਾ ਲਾਉਂਦਾ, ਹੈ ਨਾ।
ਕੋਈ ਚਾਹ ਦਾ ਲਾਉਂਦਾ, ਕੋਈ ਲੰਗਰ, ਕੋਈ ਦੁੱਧ ਦਾ ਲਾਉਂਦਾ।
ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ ਇੱਥੇ
ਇਹ
ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ।
ਹਾਂਜੀ,
ਇਹ ਉਹਨਾਂ ਸ਼ਹੀਦਾਂ ਦੀ ਪਾਵਨ ਧਰਤੀ ਆ ਜਿੱਥੇ ਅੱਜ ਪਹੁੰਚੇ ਹੋਏ ਅਸੀਂ। ਇੱਥੇ ਵੀਰ ਰੌਣੀ, ਪਿੰਡ ਰੌਣੀ ਕਲਾਂ ਤੋਂ ਆਏ ਹੋਏ ਨੇ।
ਰੌਣੀ ਕਲਾਂ ਤੋਂ ਜੀ।
ਹਾਂਜੀ ਹਾਂਜੀ, ਪਿੰਡ ਰੌਣੀ ਕਲਾਂ ਤੋਂ। ਤੇ ਅੱਜ ਇਹ ਜਿਹੜੀ ਚਮਕੌਰ ਸਾਹਿਬ ਦੀ ਸਭਾ ਸੀਗਾ ਅੱਜ, ਹੈ ਨਾ ਜੀ?
ਹਾਂ ਹਾਂਜੀ, ਅੱਜ ਅੱਜ ਨਹੀਂ,
ਨਹੀਂ ਨਹੀਂ, ਅੱਜ ਨਹੀਂ, ਕੱਲ
ਅੱਛਾ ਜੀ,
ਕੱਲ ਕੱਲ
ਸਮਾਪਤੀ ਹੋਈ ਹੈ ਜੀ।
ਅੱਜ ਫਿਰ
ਸਮਾਪਤੀ ਹੋ ਗਈ।
ਅੱਜ ਅੱਜ ਮਾਛੀਵਾੜੇ ਸਾਹਿਬ ਸੀਗੀ।
ਅੱਜ ਮਾਛੀਵਾੜਾ ਸਾਹਿਬ, ਅੱਜ ਮਾਛੀਵਾੜਾ
ਅੱਛਾ ਜੀ, ਮਾਛੀਵਾੜੇ ਤੋਂ ਆ ਰਹੀ ਹੈ ਜਣੀ ਕਿ। ਠੀਕ ਹੈ ਜੀ,
ਅੱਜ ਮਾਛੀਵਾੜਾ ਸਾਹਿਬ ਸੀਗੀ, ਕੱਲ ਨੂੰ ਮਾਨਪੁਰ ਖੰਟ ਹੋਊਗੀ ਜੀ।
ਠੀਕ ਆ ਜੀ,
ਖੰਡਮਾਨਪੁਰ ਦੀ ਗੱਲ ਹੋਵੇ,
ਹਾਂਜੀ, ਖੰਟਮਾਨਪੁਰ ਦੀ
ਖੰਟਮਾਨਪੁਰ ਦੇ ਨਾਲੇ
ਖੰਡਮਾਨਪੁਰ ਦੀ ਗੱਲ।
ਠੀਕ ਆ ਜੀ,
ਤੇ ਕੋਤਵਾਲੀ ਮੈਨੂੰ ਪਤਾ
ਪਰ ਨਹੀਂ ਨਹੀਂ, ਮੋਰਿੰਡੇ ਦਾ ਹੋਲੀ ਜੀ, ਮੋਰਿੰਡੇ
ਪਰਸੋਂ ਨੂੰ ਹੁੰਦੀ ਹੈ ਸੇੜੀ
ਮੋਰਿੰਡੇ ਦਾ ਹੋਵੇ
ਦਾ ਪੰਦਰਾਂ ਸੋਲਾਂ ਤਰੀਕ ਦੀ ਹੁੰਦੀ।
ਠੀਕ ਆ ਜੀ।
ਨਾ, ਨਗਰ ਕੀਰਤਨ ਦਾ ਪਰਸੋਂ ਤੁਰਨਾ ਨਾ ਚੌਵੀ ਪੱਚੀ ਨੂੰ।
ਇਹ ਫਿਰ ਇੱਕ ਦੋ ਤਿੰਨ ਚਾਰ ਦਿਨ ਪਹਿਲਾਂ ਇਸ ਜਗ੍ਹਾ ਤੋਂ ਨਾ ਉੱਥੇ ਹੁੰਦੀ ਹੈ ਨਾ ਚਮਕੌਰ ਸਾਹਿਬ।
ਹਾਂ ਜੀ, ਚਮਕੌਰ ਚਮਕੌਰ ਸਾਹਿਬ ਹੁੰਦੀ ਹੈ ਵੀਹ ਇੱਕੀ ਬਾਈ ਦੀ,
ਦੋ ਦਿਨ
ਅੱਛਾ ਜੀ।
ਇੱਥੇ ਪੱਚੀ ਛੱਬੀ ਸਤਾਈ ਦੀ।
ਹੂੰ ਹੂੰ ਫਿਰ ਲਾਸਟ ਦੀਵਾਨ ਹੋ ਜਾਂਦਾ ਜੀ ਜਿਵੇਂ
ਹਾਂ ਜੀ ਹਾਂ,
ਉਰੇ ਪੱਚੀ, ਛੱਬੀ, ਸਤਾਈ,
ਕਿ।
ਇੱਥੇ
ਅਠਾਈ ਦਾ ਲਾਸਟ ਹੈ ਇਸ ਵਾਰ।
ਹਾਂਜੀ ਹਾਂਜੀ
ਹਾਂ ਅਠਾਈ, ਚਾਰ ਦਿਨ ਕਰਦਾ, ਵੈਸੇ ਹੁੰਦੇ ਤਾਂ ਤਿੰਨ ਦਿਨ ਆ।
ਹਾਂਜੀ, ਤਿੰਨ ਦਿਨ।
ਹਾਂਜੀ ਹਾਂਜੀ
ਚਲੋ ਮੇਨ ਪੱਚੀ ਛੱਬੀ ਸਤਾਈ ਦਾ ਹੁੰਦਾ ਮੇਨ, ਚੌਥਾ ਦੀਵਾਨ ਚਲੋ ਇਸ ਵਾਰ ਇਹਨਾਂ ਨੇ ਕਰਿਆ
ਹੂੰ
ਹਾਂਜੀ,
ਕਮੇਟੀ ਨੇ ਸ਼ਾਇਦ।
ਕਾ ਨਹੀਂ, ਕਾਫੀ ਸਾਲ ਦਾ ਚੌਥਾ ਦੀਵਾਨ
ਸਤਾਈ ਤਰੀਕ ਨੂੰ ਅਸਲ ਤਾਂ।
ਹਾਂ
ਬੀਬੀਆਂ ਦੀ ਸਭਾ ਗਿਣੀ ਜਾਂਦੀ ਸੀ।
ਹਾਂਜੀ ਹਾਂਜੀ ਛੱਬੀ ਤਰੀਕ ਨੂੰ ਲਾਸਟ ਹੁੰਦਾ ਨਾ,
ਹਾਂਜੀ ਹਾਂਜੀ
ਹਾਂ ਜੀ ਹਾਂ,
ਜਿਵੇਂ ਕਿ ਉਹ- ਉਸ ਦਿਨ ਸ਼ਹਾਦਤਾਂ ਹੋਈਆਂ ਸੀਗੀਆਂ, ਜਿਵੇਂ ਕਿ ਵਜ਼ੀਰ ਖਾਨ ਨੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਸੀਗਾ, ਤੇ ਉਹ ਉਸ ਹਿਸਾਬ ਨਾਲ ਇਹ ਇਹ ਦੀਵਾਨ ਚੱਲਦੇ ਨੇ ਆਪਣੇ।
ਹਾਂਜੀ
ਹੁਣ ਕਈ ਦਾ ਮੇਲਾ ਸਮਝ ਕੇ ਆਉਂਦੇ ਨੇ ਇਸ ਜਗ੍ਹਾ ਤੇ।
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹ ਸ਼ਹੀਦੀ ਦਿਹਾੜਾ ਹੁੰਦਾ, ਸ਼ਹੀਦੀ ਸਭਾ ਕਹਿੰਦੇ ਨੇ ਇਸ ਨੂੰ,
ਹਾਂ ਜੀ ਹਾਂ,
ਹਾਂਜੀ ਹਾਂਜੀ
ਹਨਾ ਜੀ?
ਬਿਲਕੁਲ, ਸ਼ਹੀਦੀ ਸਭਾ ਜੀ।
ਹਾਂਜੀ ਹਾਂਜੀ। ਦੇਖੋ ਵੀਰਾਂ ਦਾ ਬਹੁਤ ਵਧੀਆ ਉਪਰਾਲਾ ਇਹਨਾਂ ਦੀ, ਜਿਹੜੇ ਦੇਖੋ ਜੀ ਕਿੱਡੀ ਵੱਡੀ ਸੇਵਾ ਇਹਨਾਂ ਦੀ, ਵੀਰ ਉਹਨਾਂ ਦੀ ਪਿੰਡ ਰੌਣੀ ਕਲਾਂ ਤੋਂ ਆਉਂਦੇ ਨੇ। ਆਪਣਾ ਗੰਨੇ ਦੇ ਇਕੱਲਾ ਰਸ ਹੁੰਦਾ ਹੈ ਜੀ।
ਹਾਂਜੀ, ਗੰਨੇ
ਹਾਂਜੀ ਹਾਂਜੀ।
ਆਹ ਦਿਖਾਉਂਦੇ ਬਾਈ ਉਹਨਾਂ ਦਾ। ਇੱਥੇ ਫਿਰ ਘਲਾੜੀ ਇੱਕ ਘਲਾੜ ਲਾਇਆ ਬਾਈ ਇੱਥੇ ਤੁਹਾਡਾ।
ਬੜੇ ਕ੍ਰੈਸ਼ਰ ਨੇ ਇੱਧਰ ਲੱਗੇ ਹੋਏ,
ਬੜੇ ਕ੍ਰਸ਼ਰ ਲੱਗੇ ਹੋਏ ਆ ਜੀ,
ਅੱਛਾ ਜੀ।
ਕ੍ਰੈਸ਼ਰ ਲਾਏ ਹੋਏ ਆ ਜੀ, ਦੇਖ ਸਕਦੇ ਆ।
ਆਹ ਦੇਖੋ ਜੀ, ਕਈ ਟਰਾਲੀਆਂ ਖੜੀਆਂ ਨੇ, ਆਪਾਂ ਦਿਖਾਉਂਦੇ ਹਾਂ ਅੰਦਰ ਪਹੁੰਚ ਕੇ।
ਆ ਜਾਓ ਦਿਖਾ ਦਿੰਦੇ ਆ ਜੀ।
ਹਾਂਜੀ, ਆਹ ਦੇਖੋ ਜੀ, ਕਾਫੀ ਵੱਡਾ ਪ੍ਰਬੰਧ ਆ ਬਾਈ ਉਹਨਾਂ ਦਾ।
ਆ ਜਾਓ ਜੀ, ਆ ਜਾਓ।
ਆਹ ਦੇਖੋ ਜੀ, ਇਸ ਜਗ੍ਹਾ ਤੇ ਇਹ ਲਾਏ ਹੋਏ ਨੇ ਮੇਜ਼, ਜਿਵੇਂ ਕਿ ਆਹ ਦੇਖੋ ਜੀ, ਇੱਕ ਦੋ ਤਿੰਨ ਚਾਰ, ਹਾਂ ਲਗਾਤਾਰ ਨੌ ਦਸ ਟਰਾਲੀਆਂ ਖੜੀਆਂ ਨੇ ਜੀ।
ਇਹ ਗੰਨੇ ਦੀਆਂ ਟਰਾਲੀਆਂ ਖੜੀਆਂ ਜੀ ਆਪਣੀਆਂ। ਹਾਂ ਜੀ ਹਾਂ,
ਬਾਕੀ ਤਾਰ ਵੀ ਦਿੱਤੀਆਂ ਹੋਣੀਆਂ ਨੇ ਬਾਈ ਉਹਨਾਂ ਨੇ।
ਹਜੇ ਹੋਰ ਵੀ ਆਪਣੇ ਕੋਲ ਇੱਥੇ ਸੰਗਤਾਂ ਲੈ ਕੇ ਪਹੁੰਚਦੀਆਂ ਜੀ, ਹੋਰ ਸੰਗਤਾਂ ਵੀ ਲੈ ਕੇ ਪਹੁੰਚਦੀਆਂ ਆਪਣੇ ਕੋਲ ਗੰਨਾ ਇੱਥੇ।
ਅੱਛਾ ਜੀ। ਹੂੰ ਠੀਕ ਹੈ ਜੀ।
ਇਹ ਆਪਣੇ ਕ੍ਰਸ਼ਰ ਲੱਗੇ ਹੋਏ ਆ ਜੀ।
ਆਹ ਦੇਖੋ ਜੀ, ਤਿਆਰੀਆਂ ਹੋ ਰਹੀਆਂ ਨੇ, ਜਿਵੇਂ ਕਿ ਇਸ ਜਗ੍ਹਾ ਤੇ ਕੀ ਕਰਿਆ ਜਾਊਗਾ ਜੀ?
ਇਸ ਜਗ੍ਹਾ ਤੇ ਆਪਣਾ ਰਸ ਵਾਲਾ ਦੇਗਾ ਲੱਗਣਾ ਜੀ।
ਦੇਖ
ਸਟੋਰ
ਅੱਛਾ ਜੀ।
ਜਿੱਥੇ ਸਟੋਰੇਜ ਹੈ ਜੀ ਉਰੇ
ਸਟੋਰ ਕਰਨ ਵਾਸਤੇ ਸਟੋਰੇਜ।
ਹਾਂ, ਇਸ ਜਗ੍ਹਾ ਤੇ ਨਾ ਸਟੋਰ ਕੀਤਾ ਜਾਵੇਗਾ। ਦੇਖੋ ਜੀ, ਟੋਆ ਪੱਟਿਆ ਜਾਂਦਾ, ਜਿਸ ਦੇ ਵਿੱਚ ਨਾ ਦੇਗਾ ਲਗਾਇਆ ਜਾਏਗਾ ਕਾਫੀ ਵੱਡਾ, ਜੋ ਕਿ ਹੋਵੇਗਾ ਕਿੰਨੇ ਕੁ ਲੀਟਰ ਦਾ ਹੋਵੇਗਾ ਜੀ?
ਹਜ਼ਾਰ ਲੀਟਰ ਦਾ।
ਹਜ਼ਾਰ ਲੀਟਰ ਦਾ ਹੋਵੇਗਾ ਜੀ ਘੱਟੋ ਘੱਟ। ਠੀਕ ਹੈ ਜੀ। ਜਿਵੇਂ ਹੁਣ ਕ- ਕਿੰਨੀ ਸੰਗਤ ਹੁੰਦੀ ਆ, ਬਹੁਤ ਜ਼ਿਆਦਾ ਰਸ ਹੋਵੇਗਾ। ਹੁਣ ਆਹ ਦੇਖ ਸਕਦੇ ਹੋ, ਕਾਫੀ ਵੱਡੀ ਮਸ਼ੀਨ ਆ ਇਹ, ਜਿਹੜੇ ਕਾ ਘਲਾੜ ਕਹਿ ਸਕਦੇ ਜਿਸ ਨੂੰ। ਇਹ ਗੰਨੇ ਪੀੜਦੀ ਆ, ਇਸ ਦੇ ਨਾਲ ਨਿਕਲਦੇ ਆ ਰਸ ਨਿਕਲਦਾ, ਜਿਵੇਂ ਤੁਸੀਂ ਵੇਖ ਸਕਦੇ ਹੋ। ਤੇ ਇਸ ਤਰਫ ਆ ਰਹੀ ਲੰਗਰ, ਉਹ ਨਗਰ ਕੀਰਤਨ, ਆਪਾਂ ਦਰਸ਼ਨ ਕਰਵਾਉਂਦੇ ਜੀ ਤੁਹਾਨੂੰ ਨਗਰ ਕੀਰਤਨ ਸਾਹਿਬ ਜੀ ਦੇ। ਹਾਂਜੀ, ਆਇਓ ਬਾਈ, ਫਿਰ ਅੱਗੇ ਆਇਓ, ਆਇਓ ਵੀਰ ਜੀ ਆਇਓ। ਆਹ ਦੇਖੋ ਜੀ, ਨਗਰ ਕੀਰਤਨ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਆਹ ਦੇਖੋ ਜੀ, ਬਾਈ ਸੇਵਾ ਕਰ ਰਹੇ ਨੇ।
ਹਾਂਜੀ, ਕਰਾਉਂਦੇ ਤੁਹਾਨੂੰ ਪੰਜ ਪਿਆਰਿਆਂ ਦੇ ਦਰਸ਼ਨ। ਕਰੋ ਜੀ।
ਪਰਬਤ ਵੀ ਡੋਲ ਗਏ ਡੋਲੇ ਨਾ ਲਾਲ ਗੁਰਾਂ ਦੇ, ਪਰਬਤ ਵੀ ਡੋਲ ਡੋਲੇ ਨਾ ਲਾਲ ਗੁਰਾਂ ਦੇ, ਪਰਬਤ ਵੀ ਡੋਲ ਗਏ ਡੋਲੇ ਨਾ ਲਾਲ ਗੁਰਾਂ ਦੇ, ਪਰਬਤ ਵੀ ਡੋਲ ਗਏ ਡੋਲੇ ਨਾ ਲਾਲ ਗੁਰਾਂ ਦੇ।
ਹਾਂਜੀ, ਕਰੋ ਜੀ ਦਰਸ਼ਨ। ਬਾਬਾ ਜੀ ਪ੍ਰਸਾਦ ਜੀ, ਪ੍ਰਸਾਦ ਬਾਬਾ ਜੀ। ਹਾਂਜੀ, ਤੁਸੀਂ ਕਰ ਰਹੇ ਹੋ ਦਰਸ਼ਨ ਇਸ ਸਮੇਂ ਪਾਲਕੀ ਸਾਹਿਬ ਜੀ ਦੇ। ਕਰੋ ਜੀ ਮਾਰ।
ਪਰਬਤ ਵੀ ਡੋਲ ਗਏ ਡੋਲੇ ਨਾ ਲਾਲ ਗੁਰਾਂ ਦੇ, ਪਰਬਤ ਵੀ ਡੋਲ ਗਏ ਡੋਲੇ ਨਾ ਲਾਲ ਗੁਰਾਂ ਦੇ।
ਹਾਂਜੀ, ਬਾਬਾ ਜੀ ਕੀਰਤਨ ਵੀ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ।
ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ।
ਹਾਂਜੀ, ਕਰੋ ਜੀ ਦਰਸ਼ਨ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਕਾਫੀ ਵੱਡਾ ਕਾਫਲਾ ਜੀ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ, ਕਾਫਲਾ ਕਾਫੀ ਵੱਡਾ ਹੈ। ਕਿਹੜੀ ਜਗ੍ਹਾ ਤੋਂ ਹੈ ਵੀਰੇ ਇਹ ਪਾਲਕੀ ਸਾਹਿਬ? ਹਾਂਜੀ, ਸਿਕੰਦਰਪੁਰ ਤੋਂ ਜੀ। ਇਹ ਕਿੱਥੇ ਪੈਂਦਾ ਜੀ ਸਿਕੰਦਰਪੁਰ? ਇਹ ਨਗਾਵੇ ਦੇ ਕੋਲ। ਠੀਕ ਹੈ ਜੀ, ਬਹੁਤ ਧੰਨਵਾਦ ਜੀ। ਵਾਹਿਗੁਰੂ ਤੁਹਾਡੇ ਪਰ ਹਮੇਸ਼ਾ ਮਿਹਰ ਭਰੇ ਹੱਥ ਰੱਖੇ, ਚੜ੍ਹਦੀ ਕਲਾ ਬਖਸ਼ੇ ਜੀ। ਹਾਂਜੀ, ਇਹ ਨਾ ਸਿਕੰਦਰਪੁਰ ਤੋਂ ਆਈ ਨਗਰ ਕੀਰਤਨ। ਇਹ ਕਾਫੀ ਵੱਡਾ ਕਾਫਲਾ ਤੁਸੀਂ ਵੇਖ ਸਕਦੇ ਹੋ। ਕਾਫੀ ਵੱਡਾ ਕਾਫਲੇ ਦੇ ਵਿੱਚ ਨਗਰ ਕੀਰਤਨ ਦੇਖ ਸਕਦੇ ਹੋ ਤੁਸੀਂ। ਇਹ ਵਾਹਿਗੁਰੂ ਉਹਨਾਂ ਦੀ ਯਾਦ ਦੇ ਵਿੱਚ ਦੇਖੋ ਜੀ ਕਿੱਥੋਂ ਕਿੱਥੋਂ ਦੁਨੀਆ ਆਉਂਦੀ ਆ।
ਇਹ ਜਿਹੜੀ ਸੰਗਤ ਆ ਦੇਖੋ ਕਿੰਨੀ ਕਿੰਨੀ ਦੂਰ ਤੋਂ ਆਉਂਦੀ ਆ, ਜਿਵੇਂ ਸਿਕੰਦਰਪੁਰ ਨਗਾਵੇ ਦੇ ਕੋਲ ਪੈ ਜਾਂਦਾ ਜੀ। ਇਹ ਜਿਹੜਾ ਨਗਾਵਾ ਨਾ ਮੋਰਿੰਡੇ ਦੇ ਵਿੱਚ ਪੈ ਜਾਂਦਾ ਜੀ, ਇਹ ਜ਼ਿਲ੍ਹਾ ਰੋਪੜ। ਕੱਡੇ ਕਾਫੀ ਵੱਡਾ ਕਾਫਲਾ ਹੈ, ਤੁਸੀਂ ਵੇਖ ਸਕਦੇ ਹੋ। ਕਾਫੀ ਟਰੈਕਟਰ ਟਰੈਲੀਆਂ ਨੇ। ਘੱਟੋ ਘੱਟ ਜਿਹੜੀ ਇਸ ਦੀ ਨਾਲ ਸੰਗਤ ਆ, ਇਹ ਹਜ਼ਾਰ ਪੰਦਰਾਂ ਸੌ ਦੇ ਹਿਸਾਬ ਨਾਲ ਸੰਗਤ ਹੋਵੇਗੀ ਕਾਫਲੇ ਦੇ ਵਿੱਚ। ਹਜ਼ਾਰ ਪੰਦਰਾਂ ਸੌ ਦੇ ਕਾਫਲੇ ਦੇ ਨਾਲ ਸੰਗਤ ਆ ਰਹੀ ਹੈ ਟਰਾਲੀਆਂ ਦੇ ਵਿੱਚ। ਹਾਂਜੀ, ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਕਾਫੀ ਵੱਡਾ ਕਾਫਲਾ ਤੁਸੀਂ ਵੇਖ ਸਕਦੇ ਹੋ, ਜੋ ਕਿ ਇਹ ਜ਼ਿਲ੍ਹਾ ਸ੍ਰੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਕੇ ਨਤਮਸਤਕ ਹੋਣਗੇ। ਇਹ ਪਾਲਕੀ ਸਾਹਿਬ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇਗੀ। ਦੇਖੋ ਜੀ, ਆਪਾਂ ਨਾ ਇਸ ਜਗ੍ਹਾ ਤੇ ਲੰਗਰ ਦੀ ਵੀਡੀਓ ਬਣਾ ਰਹੇ ਸੀਗੇ, ਗੰਨੇ ਦੇ ਰਸ ਦੀ ਲੰਗਰ ਦੀ ਵੀਡੀਓ ਬਣਾ ਰਹੇ ਸੀਗੇ। ਇੰਨੇ ਦੇ ਵਿੱਚ ਦੇਖੋ ਜੀ ਨਗਰ ਕੀਰਤਨ ਆ ਗਿਆ। ਇਹ ਵੀ ਤੁਸੀਂ ਭਾਗਾਂ ਵਾਲੇ ਹੋ ਜਿਹੜੇ ਆਪਣੀ ਵੀਡੀਓ ਵਿੱਚ ਦਰਸ਼ਨ ਕਰੋਗੇ। ਤੇ ਇਸ ਜਗ੍ਹਾ ਤੇ ਨਾ ਵੀਰ ਸੇਵਾ ਕਰ ਰਹੇ ਨੇ, ਜਿਹੜੇ ਕਿ ਬਰਤਨਾਂ ਦੀ ਸਫਾਈ ਦੀ ਬਰਤਨਾਂ ਦੀ ਸਫਾਈ ਦੀ ਸੇਵਾ ਸਟਾਰਟ ਹੋ ਚੁੱਕੀ ਹੈ। ਹਾਂਜੀ, ਜਿਹੜਾ ਇਹ ਪਾਣੀ ਗਰਮ ਕੀਤਾ ਜਾ ਰਿਹਾ ਨਾ, ਇਹ ਇਹ ਪਾਣੀ ਨਾ ਜਿਹੜਾ ਗਰਮ ਕੀਤਾ ਜਾ ਰਿਹਾ ਹੈ ਭਾਂਡੇ ਬਰਤਨ ਸਾਫ਼ ਕਰਨ ਦੇ ਲਈ। ਹਾਂਜੀ, ਦੇਖੋ ਜੀ, ਠੰਡ ਦਾ ਮਹੀਨਾ ਇਹ, ਠੰਡ ਬਹੁਤ ਪੈਂਦੀ ਆ, ਹੱਥ ਸੁੰਨ ਹੋ ਜਾਂਦੇ ਨੇ। ਦੇਖ ਸਕਦੇ ਹੋ ਤੁਸੀਂ ਨਾ ਟਰਾਲੀਆਂ, ਕਾਫੀ ਟਰਾਲੀਆਂ ਨੇ, ਘੱਟੋ ਘੱਟ ਹੋਣਗੇ ਜੀ ਪੰਦਰਾਂ ਵੀਹ ਦੇ ਹਿਸਾਬ ਨਾਲ ਕਾਫੀ ਟਰਾਲੀਆਂ ਨੇ। ਹਾਂਜੀ, ਤੇ ਇੱਧਰ ਦੇਖ ਸਕਦੇ ਹੋ ਕੇਨੂ ਵਗੈਰਾ ਇਹ ਵੀ ਬਾਈ ਪਾਉਂਦੇ ਨੇ ਵਿੱਚ ਰਸ ਦੇ ਵਿੱਚ, ਵਧੀਆ ਬਣਾ ਕੇ ਦਿੰਦੇ ਨੇ ਹਨਾ। ਬਹੁਤ ਵਧੀਆ ਪ੍ਰੋਜੈਕਟ ਲਾਇਆ ਬਾਈ ਉਹਨਾਂ ਦਾ। ਆਹ ਦੇਖ ਸਕਦੇ ਹੋ ਤੁਸੀਂ ਜਿਹੜੇ ਵੱਡੇ ਵੱਡੇ ਘਲਾੜ ਨੇ, ਦੂਈਆਂ ਮਸ਼ੀਨਾਂ ਨੇ ਜੀ ਇਹ। ਆਹ ਦੇਖੋ ਜੀ, ਕਾਫੀ ਵੱਡੇ ਪ੍ਰੋਜੈਕਟ ਹੈ ਇਹਨਾਂ ਦਾ। ਆਹ ਦੇਖੋ ਜੀ, ਟਰਾਲੀਆਂ ਨਾਲ ਦੀ ਨਾਲ ਖਾਲੀ ਵੀ ਹੋ ਰਹੀਆਂ ਨੇ। ਇਹ ਹੁੰਦੀ ਆ ਸੇਵਾ, ਇਸ ਨੂੰ ਕਹਿੰਦੇ ਨੇ ਸੇਵਾ, ਖੁੱਲ੍ਹ ਕੇ ਸੇਵਾ ਕਰਦੇ ਨੇ ਸਾਡੇ ਪੰਜਾਬ ਦੇ ਵਾਸਨੀਕ ਜਿਹੜੇ ਕਿ ਇਹ ਵਾਹਿਗੁਰੂ ਦੀ ਕਿਰਪਾ ਉਹਨਾਂ ਦੀ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੀ ਕਿਰਪਾ, ਉਹਨਾਂ ਦੀ ਯਾਦ ਦੇ ਵਿੱਚ ਲੰਗਰ ਲੱਗਦੇ ਨੇ ਇਹ। ਆਹ ਦੇਖੋ ਜੀ ਦੇਗਾ, ਕਾਫੀ ਵੱਡਾ ਦੇਗਾ ਇਹ, ਤੁਸੀਂ ਵੇਖ ਸਕਦੇ ਹੋ, ਹਜ਼ਾਰ ਲੀਟਰ ਦਾ ਦੇਗ ਹੈ ਜੀ ਇਹ।
ਤੇ ਬਾਈ ਨੌਜਵਾਨ ਦੇਖੋ ਜੀ, ਇਹ ਸੇਵਾ ਮਾਲਕ ਬੁਲਾਉਂਦਾ ਏ, ਵਾਹਿਗੁਰੂ ਕਿਰਪਾ ਕਰਦਾ ਏ, ਸੱਚੇ ਪਾਤਸ਼ਾਹ। ਉਹਨਾਂ ਦੀ ਸ਼ਹਾਦਤ ਸ਼ਹਾਦਤਾਂ ਹੋਈਆਂ ਧੰਨ ਧੰਨ ਬਾਜਾਂ ਵਾਲੇ ਦੇ ਪਿਤਾ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੇਖੋ ਲਾਲ ਸੀਗੇ, ਜਿਹੜੇ ਚਾਰ ਲਾਲ ਸੀਗੇ। ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਰਾਸਤੇ ਵਿੱਚ ਵਿਛੋੜਾ ਪੈ ਗਿਆ, ਜਿਸ ਸਥਾਨ ਤੇ ਗੁਰਦੁਆਰਾ ਵਿਛੋੜਾ ਸਾਹਿਬ ਆ। ਉਸ ਤੋਂ ਮਗਰੋਂ ਜਿਹੜਾ ਉਹਨਾਂ ਦਾ ਗੰਗੂ ਰਸੋਈਆ ਸੀਗਾ, ਉਸਨੇ ਦਗਾ ਕਮਾਇਆ ਤੇ ਲੋਕ ਉਹਨੂੰ ਬਹੁਤ ਲਾਹਨਤਾਂ ਪਾਉਂਦੇ ਨੇ। ਇਸੇ ਕਰਕੇ ਇਸੇ ਕਰਕੇ ਉਸ ਨੂੰ ਲਾਹਨਤਾਂ ਵੀ ਪਾਉਂਦੇ ਨੇ ਲੋਕ, ਸਾਰੀ ਉਮਰਾਂ ਪੈਂਦੀਆਂ ਵੀ ਰਹਿਣਗੀਆਂ। ਤੇ ਦੁਨੀਆ ਤੇ ਦੇਖੋ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਲਾਲ ਤੇ ਸਿੱਖੀ ਦੇ ਰਸਤੇ ਪਰ, ਜਿਵੇਂ ਕਿ ਵਜ਼ੀਰ ਖਾਨ ਤਾਂ ਉਹਨੇ ਬਹੁਤ ਲਾਲਚ ਦਿੱਤੇ, ਫਤਵੇ ਲਏ ਗਏ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਵੀ ਕੀਤਾ ਗਿਆ ਤੇ ਲਾਲਚ ਵੀ ਦਿੱਤੇ ਗਏ, ਤੁਸੀਂ ਈਨ ਮੰਨ ਲਓ, ਧਰਮ ਸਾਡੇ ਧਰਮ ਦੇ ਵਿੱਚ ਆ ਜਾਓ, ਹਨਾ। ਤੇ ਉਹਨਾਂ ਨੇ ਈਨ ਨਾ ਮੰਨੀ, ਈਨ ਨਾ ਮੰਨੀ ਤਾਂ ਬਹੁਤ ਤਸੀਹੇ ਵੀ ਦਿੱਤੇ ਗਏ। ਇੱਕ ਮਲੇਰਕੋਟਲੇ ਦਾ ਨਵਾਬ ਤਾ ਸ਼ੇਰ ਖਾਨ, ਉਸਨੇ ਕਿਹਾ ਦੇਖੋ ਜੀ, ਇਹਨਾਂ ਦੇ ਜਿਹੜਾ ਪਿਤਾ ਏ ਉਹਨਾਂ ਦੇ ਨਾਲ ਤੁਸੀਂ ਮੁਕਾਬਲਾ ਕਰੋ, ਇਹ ਤਾਂ ਬੱਚੇ ਨੇ, ਇਹਨਾਂ ਨਾਲ ਤੁਹਾਡੀ ਕੀ ਦੁਸ਼ਮਣੀ ਆ। ਪਰ ਉਹ ਜਿਹੜਾ ਨਾ ਸਮਝ ਸੀਗਾ ਕਿ ਦੇਖੋ ਕੋਈ ਬ- ਬਹੁਤ ਹੀ ਵੱਡੀ ਬਹਾਦਰੀ ਨਹੀਂ ਸੀਗੀ ਉਸ ਦੇ ਲਈ। ਹਾਂਜੀ, ਦੇਖੋ ਉਹਨਾਂ ਦੀ ਯਾਦ ਦੇ ਵਿੱਚ ਅੱਜ ਲੰਗਰ ਲੱਗ ਰਹੇ ਨੇ, ਵੱਡੇ ਵੱਡੇ ਲੰਗਰ ਦੇਖ ਸਕਦੇ ਹੋ। ਲੰਗਰ ਵੀ ਕੋਈ ਛੋਟਾ ਮੋਟਾ ਨਹੀਂਗਾ ਬਾਈ ਉਹਨਾਂ ਦੇ। ਦੇਖੋ ਜੀ, ਸਾਰੇ ਪਿੰਡ ਦੇ ਨੌਜਵਾਨ ਆਏ ਹੋਏ ਨੇ ਪਿੰਡ ਰੌਣੀ ਕਲਾਂ ਦੇ ਇਸ ਜਗ੍ਹਾ ਤੇ। ਵਾਹਿਗੁਰੂ ਇਹਨਾਂ ਦੀ ਜਿਹੜੀ ਸੇਵਾ ਨਾ, ਸੇਵਾ ਇਹਨਾਂ ਦੀ ਲੇਖੇ ਲਾਵੇ, ਇਹਨਾਂ ਪਰ ਮਿਹਰ ਭਰੇ ਹੱਥ ਰੱਖੇ, ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ ਹਮੇਸ਼ਾ। ਇੱਕ ਨੇ ਲੰਗਰ ਲੱਗਦੇ ਰਹਿਣ ਬਾਈ ਉਹਨਾਂ ਦੇ ਪਿੰਡ ਤੋਂ, ਆਪਾਂ ਤਾਂ ਇਹੀ ਕਹਿੰਦੇ ਆ। ਕੀ ਨਾਮ ਵੀਰ ਜੀ ਤੁਹਾਡਾ ਜੀ?
ਮੇਰਾ ਨਾਮ ਜੀ ਗੋਲਡੀ ਹੈ।
ਗੋਲਡੀ ਜੀ, ਠੀਕ ਹੈ ਜੀ।
ਹਾਂਜੀ, ਗੋਲਡੀ।
ਹਾਂਜੀ, ਆਏ ਸਾਲ ਆਉਂਦੇ ਨੇ ਬਾਈ, ਕਹਿੰਦੇ ਚੁਰਾਨਵੇਂ ਤੋਂ ਆ ਰਹੇ ਨੇ ਇਹ।
ਹਾਂਜੀ,
ਠੀਕ ਹੈ ਜੀ, ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕਰਕੇ, ਉਹਨਾਂ ਦੀ ਕੁਰਬਾਨੀਆਂ ਯਾਦ ਕਰਕੇ ਆਉਂਦੇ ਆ ਨਾ ਜੀ ਆਪਾਂ।
ਬਿਲਕੁਲ ਜੀ, ਬਿਲਕੁਲ
ਦੇਖੋ ਜੀ, ਮਨ ਬੰਦੇ ਦਾ ਰੋਣਾ ਆਉਂਦਾ ਜਦੋਂ ਆਪਾਂ ਨਾ ਉਸ ਜਗ੍ਹਾ ਦੇ ਸਿਰ ਝੁਕਾਉਂਦੇ, ਜਾ ਕੇ ਮੱਥਾ ਟੇਕਦੇ ਆ, ਬੰਦਾ ਮਨ ਭਾਵੁਕ ਹੋ ਜਾਂਦਾ ਉਸ ਜਗ੍ਹਾ ਤੇ।
ਬਿਲਕੁਲ। ਸ਼ਹਾਦਤ ਵਾਲੀ ਧਰਤੀ ਹੈ ਜੀ।
ਕੋਈ ਮੈਂ ਨਾ ਜੀ ਮਨ ਦੇ ਵਿੱਚੋਂ ਕੋਈ ਜਵਾ- ਲ- ਲਫ਼ਜ਼ ਨਹੀਂ ਨਿਕਲਦੇ ਹੈਗੇ ਵੀ ਕੀ ਗੱਲ ਕਰੀਏ ਉਸ ਜਗ੍ਹਾ ਤੇ ਜਾ ਕੇ। ਛੋਟੇ ਛੋਟੇ ਬੱਚੇ ਸੀਗੇ, ਜਿਵੇਂ ਕਿ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਿਹੜੇ ਬਾਬਾ ਜ਼ੋਰਾਵਰ ਸਿੰਘ ਸੀਗੇ ਨੌਂ ਸਾਲ ਦੇ ਤੇ ਬਾਬਾ ਫਤਿਹ ਸਿੰਘ ਜੀ ਸੱਤ ਸੱਤ ਸਾਲ ਦੀ ਉਮਰ ਕੀ ਹੁੰਦੀ ਆ?
ਬਹੁਤ ਘੱਟ ਹੈ।
ਹਾਂਜੀ ਹਾਂਜੀ, ਉਹਨਾਂ ਉਮਰਾਂ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਫਤਵੇ ਦੇਖੋ ਜੀ ਕਿੰਨੇ ਲਗਾਏ ਨੇ ਨਾ ਵਜ਼ੀਰ ਖਾਨ ਨੇ, ਲਾਲਚ ਵੀ ਦਿੱਤੇ ਗਏ, ਕਹਿੰਦਾ ਤੁਸੀਂ ਸਾਡਾ ਇਨ ਮੰਨ ਲਓ, ਜਿਹੜੀ ਸਾਡਾ ਰਾਜ ਭਾਗ ਆ ਤੁਹਾਡਾ ਹੋ ਜਾਵੇਗਾ।
ਹਾਂਜੀ ਹਾਂ, ਬਿਲਕੁਲ। ਬਹੁਤ ਵੱਡੀ ਸ਼ਹਾਦਤ ਆ ਜੀ।
ਹਾਂਜੀ ਹਾਂਜੀ। ਫਿਰ ਉਹਨਾਂ ਨੇ ਇਨ ਨਾ ਮੰਨੀ, ਦੇਖੋ ਬਹੁਤ ਕਹਿੰਦੇ ਸਾਡੇ ਅੱਗੇ ਸਿਰੇ ਝੁਕਾ ਦਿਓ। ਫਿਰ ਇੱਕ ਇਹੋ ਜਿਹਾ ਦਰਵਾਜ਼ਾ ਮੂਹਰੇ ਲਗਾ ਦਿੱਤਾ ਵੀ ਸਿਰ ਝੁਕਾ ਕੇ ਆਉਣਾ।
ਹਾਂਜੀ ਹਾਂ,
ਦੇਖੋ ਉੱਥੇ ਉਹਨਾਂ ਨੇ ਇੱਕ ਪੈਰ ਅੱਗੇ ਲੰਘਾਇਆ ਵੀ ਅਸੀਂ ਸਿਰ ਨਾ ਝੁਕਾਈਏ। ਉਹ ਵਾਹਿਗੁਰੂ ਤੇ ਵਾਹਿਗੁਰੂ ਜਿਹੜਾ ਪਰਮਾਤਮਾ, ਵਾਹਿਗੁਰੂ ਸੱਚੇ ਪਾਤਸ਼ਾਹ, ਰੱਬੀ ਰੂਹਾਂ ਹੁੰਦੀਆਂ ਨੇ ਉਹ ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਤਾ ਦੇ ਪੁੱਤਰ ਸੀਗੇ। ਠੀਕ ਹੈ ਜੀ, ਬਹੁਤ ਵੱਡੀ ਕੁਰਬਾਨੀ ਆ ਉਹਨਾਂ ਦੀ।
ਹਾਂਜੀ,
ਕਹਿੰਦੇ ਚਾਰ ਮੂੰਹੇ ਤੋਂ ਕਿਆ ਹੋਆ ਜੀਵ ਤੇ ਲੱਖ ਹਜ਼ਾਰ
ਸਹੀ ਗੱਲ ਹੈ ਜੀ।
ਹੈ। ਬਹੁਤ ਗੱਲਾਂ, ਬਹੁਤ ਡੂੰਘਾਈ ਚ ਜਾਵਾਂਗੇ ਤਾਂ ਪਤਾ ਲੱਗਦਾ ਸਿੱਖੀ ਕੀ ਆ ਸਾਡੀ।
ਬਿਲਕੁਲ ਜੀ।
ਇਸੇ ਕਰਕੇ ਕਹਿੰਦੇ ਨੇ ਸਿੱਖੀ ਖੰਡਿਓ ਤਿੱਖੀ। ਜਦੋਂ ਉਹਨਾਂ ਨੂੰ ਜਿਹਨੇ ਕਿ ਸ਼ਹੀਦ ਕੀਤਾ ਗਿਆ ਤਾਂ ਵੀ ਵਜ਼ੀਰ ਖਾਨ ਕਹਿੰਦਾ ਤੁਹਾਨੂੰ ਡਰ ਨਹੀਂ ਲੱਗਦਾ ਹੈਗਾ? ਉਹ ਕਹਿੰਦਾ ਅਸੀਂ ਡਰੀਏ ਕਿਸ ਤੋਂ, ਸਾਡੇ ਤਾਂ ਖੂਨ ਵਿੱਚ ਹੀ ਕੁਰਬਾਨੀ ਆ, ਸਿੱਖੀ ਆ। ਤੇ ਆਪਾਂ ਬਾਈ ਉਹਨਾਂ ਦੇ ਦੇਖੋ ਜੀ ਇੱਥੇ ਵੀਡੀਓ ਵੀ ਕਰੀ ਆ, ਵੀਡੀਓਗ੍ਰਾਫੀ। ਇਸ ਤਰ੍ਹਾਂ ਦੀਆਂ ਵੀਡੀਓ ਸਾਡੇ ਦੇਖਿਆ ਕਰੋ, ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਾਂਜੀ ਦੋਸਤੋ, ਮੇਰੀਆਂ ਜੇਕਰ ਤੁਹਾਡੀਆਂ ਵੀਡੀਓ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਨਾ, ਧਾਰਮਿਕ ਵੀਡੀਓ ਹੁੰਦੀਆਂ ਨੇ ਆਪਣੀਆਂ, ਵਧੀਆ ਵੀਡੀਓ ਹੁੰਦੀਆਂ ਨੇ ਸਾਰੀਆਂ, ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰੋ ਕਰੋ ਦੱਬ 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 ਕੇ ਸ਼ੇਅਰ। ਆਪਾਂ ਨੇ ਇੱਥੇ ਪਿੰਡ ਰੌਣੀ ਕਲਾਂ ਦਾ ਲੰਗਰ ਰਖਾਏ ਦਿਖਾਇਆ ਏ, ਜਿੱਥੇ ਕਿ ਆਪਣੇ ਨਾ ਦਸ ਪੰਦਰਾਂ ਟਰਾਲੀਆਂ ਗਈਆਂ ਨੇ ਇੱਥੇ ਗੰਨੇ ਦੇ ਲੰਗਰ ਦੀਆਂ। ਤੇ ਆਪਾਂ ਨਾ ਫਿਰ ਇੱਕ ਦੋ ਦੇ ਵਿੱਚ ਆਪਾਂ ਚੱਲਦਾ ਵੀ ਦਿਖਾਵਾਂਗੇ ਇੱਥੇ ਘਲਾੜ। ਹਾਂਜੀ, ਇਹ ਚੱਲਦਾ ਵੀ ਦਿਖਾਵਾਂਗੇ ਫਿਰ ਵੀ ਕਿਵੇਂ ਚੱਲਦਾ ਘਲਾੜ। ਫਿਰ ਦੇਖੋ ਜੀ ਕਿੰਨਾ ਇਕੱਠ ਹੋਵੇਗਾ ਇੱਥੇ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਵੇਗੀ, ਇੰਨਾ ਇਕੱਠ ਹੋ ਜਾਂਦਾ। ਤੇ ਬਾਈ ਹੁਣੀ ਹੈ ਨਾ ਇੱਥੇ ਤਿਆਰੀਆਂ ਕਰ ਰਹੇ ਨੇ ਤੇ ਆਪਾਂ ਅਗਲੀ ਵੀਡੀਓ ਤੇ ਕਰਦੇ ਹਾਂ ਸਟਾਰਟਿੰਗ, ਹੋਰ ਵੀਡੀਓ ਬਣਾਉਂਦੇ ਹਾਂ ਫਿਰ। ਆਜੋ ਆਪਣੇ ਹੋਰ ਵੀਡੀਓ ਦੇ ਵਿੱਚ ਆਪਣੇ ਨਾਲ। ਤੇ ਆਪਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।